ਕਾਂਗਰਸ ਦੇ ਵਿੱਚ ਵੱਡੇ ਬਗਾਵਤੀ ਸੁਰ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਜਿੱਥੇ ਆਪਣੇ ਐਮਪੀ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਸੀ, ਕਈ ਵੱਡੇ ਚਿਹਰਿਆਂ ਦੇ ਉੱਤੇ ਮੋਹਰ ਲਗਾਈ ਗਈ, ਤਾਂ ਉਸ ਤੋਂ ਬਾਅਦ ਕਾਂਗਰਸ ਦੇ ਵੱਖ-ਵੱਖ ਲੋਕ ਸਭਾ ਸੀਟਾਂ ਦੇ ਉੱਤੇ ਟਕਸਾਲੀ ਆਗੂਆਂ ਦੇ ਬਗਾਵਤੀ ਸੁਰ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਹੁਣ ਪਟਿਆਲਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਾਂਗਰਸ ਦੇ ਵਿੱਚ ਬਗਾਵਤੀ ਸੁਰ ਨੇ, ਕਿਉਂਕਿ ਸਾਬਕਾ ਖਜ਼ਾਨਾ ਮੰਤਰੀ ਲਾਲ ਸਿੰਘ ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ ਹੈ। ਤਾਂ ਉਹਨਾਂ ਨੇ ਆਪਣੇ Facebook ਦੇ ਉੱਤੇ ਪੋਸਟ ਪਾ ਕੇ ਲਿਖਿਆ ਹੈ, ਸਤਿਕਾਰਯੋਗ ਮੇਰੇ ਪਿਆਰੇ ਸਾਥੀਓ, ਕਾਂਗਰਸ ਦੇ ਹਮਦਰਦ ਸਾਥੀਆਂ ਦੀ ਮੀਟਿੰਗ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸਥਾਨ ਮਹਿਫਿਲ ਰਿਜ਼ੋਰਟ ਨੇੜੇ ਰਾਜਪੁਰਾ ਪਟਿਆਲਾ ਬਾਈਪਾਸ। ਮਿਤੀ ਵੀਹ ਅਪ੍ਰੈਲ ਵੀਹ ਸੌ ਚੌਵੀ, ਦਿਨ ਸ਼ਨੀਵਾਰ, ਸਮਾਂ ਸਵੇਰੇ ਦਸ ਵਜੇ। ਆਪ ਜੀ ਦਾ ਆਪਣਾ ਲਾਲ ਸਿੰਘ, ਸਾਬਕਾ ਖਜ਼ਾਨਾ ਮੰਤਰੀ ਪੰਜਾਬ। ਤਾਂ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਧਰਮਵੀਰ ਗਾਂਧੀ ਹੁਣਾਂ ਨੂੰ ਐਮਪੀ ਉਮੀਦਵਾਰ ਦੇ ਵਜੋਂ ਟਿਕਟ ਦਿੱਤੀ ਗਈ। ਜਦੋਂ ਧਰਮਵੀਰ ਗਾਂਧੀ ਕਾਂਗਰਸ ਵਿੱਚ ਸ਼ਾਮਿਲ ਹੋਏ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਪਟਿਆਲਾ ਦੇ ਵਿੱਚ ਕਾਂਗਰਸ ਦੇ ਟਕਸਾਲੀ ਆਗੂਆਂ ਦੇ ਵੱਲੋਂ ਬਗਾਵਤੀ ਸੁਰ ਚੁੱਕੇ ਜਾ ਰਹੇ ਸਨ ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਜੇਕਰ ਧਰਮਵੀਰ ਗਾਂਧੀ ਹੁਣਾਂ ਨੂੰ ਟਿਕਟ ਦਿੱਤੀ ਗਈ ਤਾਂ ਅਸੀਂ ਉਹਨਾਂ ਦਾ ਸਾਥ ਨਹੀਂ ਦਵਾਂਗੇ, ਅਸੀਂ ਉਹਨਾਂ ਨਾਲ ਮਿਲ ਕੇ ਕੋਈ ਵੀ ਚੋਣ ਨਹੀਂ ਲੜਾਂਗੇ। ਤਾਂ ਉਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਹੁਣਾਂ ਦਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਉਹਨਾਂ ਨੇ ਕਿਸੇ ਸ਼ਰਤ ਤੇ ਜਾਂ ਫਿਰ ਚੋਣ ਲੜਨ ਦੀ ਸ਼ਰਤ ਤੇ ਪਾਰਟੀ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਹੈ। ਉਹ ਪਾਰਟੀ ਦੇ ਵਿੱਚ ਪਾਰਟੀ ਦੇ ਕੰਮਾਂ ਤੋਂ, ਰਾਹੁਲ ਗਾਂਧੀ ਹੁਣਾਂ ਤੋਂ ਪ੍ਰਭਾਵਿਤ ਹੋ ਕੇ ਸ਼ਾਮਿਲ ਹੋਏ ਨੇ। ਪਰ ਇਸ ਵਿਚਾਲੇ ਪਟਿਆਲਾ ਦੇ ਵਿੱਚ ਬਗਾਵਤੀ ਸੁਰ ਕਾਂਗਰਸ ਦੇ ਟਕਸਾਲੀ ਆਗੂਆਂ ਨੇ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਔਰ ਇੱਕ ਮੀਟਿੰਗ ਵੀ ਰੱਖੀ ਗਈ ਹੈ। ਤਾਂ ਬੀਤੇ ਦਿਨੀ ਵੀ ਉੱਥੋਂ ਇੱਕ ਸਾਬਕਾ ਐਮਐਲਏ ਦਾ ਵੀ ਬਿਆਨ ਸਾਹਮਣੇ ਆਇਆ ਸੀ, ਜਿਨ੍ਹਾਂ ਦਾ ਇਹ ਕਹਿਣਾ ਸੀ ਕਿ ਧਰਮਵੀਰ ਗਾਂਧੀ ਹੁਣਾਂ ਨੂੰ ਟਿਕਟ ਦੇ ਕੇ ਕਾਂਗਰਸ ਹਾਈਕਮਾਨ ਨੇ ਟਕਸਾਲੀ ਆਗੂਆਂ ਨੂੰ ਦਰਕਿਨਾਰ ਕੀਤਾ ਹੈ ਔਰ ਕਾਂਗਰਸੀ ਟਕਸਾਲੀ ਆਗੂਆਂ ਦੀ ਕੋਈ ਵੀ ਸਾਰ ਨਹੀਂ ਲਈ ਜਾ ਰਹੀ। ਇਹ ਹਾਲ ਕਾਂਗਰਸ ਦਾ ਸਿਰਫ ਪਟਿਆਲਾ ਲੋਕ ਸਭਾ ਸੀਟ ਤੇ ਨਹੀਂ ਹੈ। ਜੇ ਗੱਲ ਚੰਡੀਗੜ੍ਹ ਲੋਕ ਸਭਾ ਸੀਟ ਦੀ ਵੀ ਕਰ ਲਈਏ ਤਾਂ ਉੱਥੇ ਵੀ ਕੱਲ ਇਸੇ ਗੱਲ ਨੂੰ ਲੈ ਕੇ ਕਾਟੋ ਕਲੇਸ਼ ਚੱਲ ਰਿਹਾ ਸੀ, ਕਿਉਂਕਿ ਮਨੀਸ਼ ਤਿਵਾੜੀ ਹੁਣਾਂ ਨੂੰ ਉੱਥੋਂ ਟਿਕਟ ਦਿੱਤੀ ਗਈ, ਜਦਕਿ ਪਵਨ ਬਾਂਸਲ ਹੁਣਾਂ ਦੇ ਵੱਲੋਂ ਐਮਪੀ ਉਮੀਦਵਾਰ ਵਜੋਂ ਦਾਅਵੇਦਾਰੀ ਉੱਥੇ ਠੋਕੀ ਜਾ ਰਹੀ ਸੀ। ਫਿਰ ਪਵਨ ਬਾਂਸਲ ਦੇ ਖੇਮੇ ਦੇ ਅਹੁਦੇਦਾਰਾਂ ਦੇ ਵੱਲੋਂ ਸਾਮੂਹਿਕ ਤੌਰ ਤੇ ਅਸਤੀਫਾ ਵੀ ਦਿੱਤਾ ਗਿਆ ਔਰ ਸ਼ਰਤ ਰੱਖੀ ਗਈ ਕਿ ਜਦੋਂ ਤੱਕ ਮਨੀਸ਼ ਤਿਵਾੜੀ ਹੁਣਾਂ ਦੇ ਨਾਲ ਐਚ ਐਸ ਲੱਕੀ ਕੰਮ ਕਰੇਗਾ, ਉਦੋਂ ਤੱਕ ਪਾਰਟੀ ਦਾ ਕੋਈ ਵੀ ਅਹੁਦੇਦਾਰ ਮਨੀਸ਼ ਤਿਵਾੜੀ ਦੇ ਨਾਲ ਖੜਾ ਨਹੀਂ ਹੋਏਗਾ। ਜੇਕਰ ਮਨੀਸ਼ ਤਿਵਾੜੀ ਹੁਣਾਂ ਨੇ ਚੋਣ ਜਿੱਤਣੀ ਹੈ ਤਾਂ ਉਹਨਾਂ ਨੂੰ ਐਚ ਐਸ ਲੱਕੀ ਨੂੰ ਪਾਸੇ ਕਰਨਾ ਪਏਗਾ। ਤਾਂ ਇਹ ਮੰਗ ਛੱਤੀ ਅਹੁਦੇਦਾਰਾਂ ਦੇ ਵੱਲੋਂ ਰੱਖੀ ਗਈ ਸੀ। ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਸੰਗਰੂਰ ਸੀਟ ਦੀ। ਸੰਗਰੂਰ ਸੀਟ ਤੇ ਵੀ ਲਗਾਤਾਰ ਦਲਬੀਰ ਗੋਲਡੀ ਹੁਣਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹ ਉਹਨਾਂ ਨੂੰ ਐਮਪੀ ਦੀ ਟਿਕਟ ਉੱਥੋਂ ਮਿਲੂਗੀ, ਸੰਭਾਵੀ ਉਮੀਦਵਾਰ ਵੀ ਸਨ, ਪਰ ਬਾਅਦ ਵਿੱਚ ਇਹ ਟਿਕਟ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਹੁਣਾਂ ਦੇ ਵੱਲੋਂ ਨਾਰਾਜ਼ਗੀ ਵੀ ਪ੍ਰਗਟਾਈ ਗਈ। ਦਲਬੀਰ ਸਿੰਘ ਗੋਲਡੀ ਹੁਣਾਂ ਦਾ ਕਹਿਣਾ ਸੀ ਕਿ ਪਹਿਲਾਂ ਸੰਗਰੂਰ ਤੋਂ ਜਦੋਂ ਦੋ ਮਹੀਨੇ ਦੇ ਲਈ ਐਮਪੀ ਚੁਣਿਆ ਜਾਣਾ ਸੀ ਤਾਂ ਉਦੋਂ ਕੋਈ ਵੀ ਚੋਣ ਲੜਨ ਦੇ ਲਈ ਤਿਆਰ ਨਹੀਂ ਸੀ, ਪਰ ਹੁਣ ਜਦੋਂ ਮੈਦਾਨ ਭਖਿਆ ਹੋਇਆ ਤਾਂ ਬਾਹਰ ਤੋਂ ਲਿਆ ਕੇ ਉਮੀਦਵਾਰ ਇੱਥੇ ਖੜਾਏ ਜਾ ਰਹੇ ਨੇ, ਪਾਰਟੀ ਦੇ ਵੱਲੋਂ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ, ਪਾਰਟੀ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਤਾਂ ਕਾਂਗਰਸ ਦਾ ਇਹ ਕਾਟੋ ਕਲੇਸ਼ ਲੋਕ ਸਭਾ ਦੀਆਂ ਵੱਡੀਆਂ ਸੀਟਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ, ਜਿਸ ਵਿੱਚ ਪਟਿਆਲਾ ਸ਼ਾਮਿਲ ਹੈ, ਜਿਸ ਵਿੱਚ ਚੰਡੀਗੜ੍ਹ ਦੀ ਲੋਕ ਸਭਾ ਸੀਟ ਸ਼ਾਮਿਲ ਹੈ ਔਰ ਜਿਸ ਵਿੱਚ ਸੰਗਰੂਰ ਦੀ ਲੋਕ ਸਭਾ ਸੀਟ ਸ਼ਾਮਿਲ ਹੈ। ਤਾਂ ਦੱਸ ਦਈਏ ਕਿ ਹੁਣ ਸਾਬਕਾ ਖਜ਼ਾਨਾ ਮੰਤਰੀ ਦੇ ਵੱਲੋਂ ਇੱਕ ਪੋਸਟ ਪਾਈ ਗਈ ਔਰ ਪੋਸਟ ਪਾ ਕੇ ਇਹ ਕਿਹਾ ਗਿਆ ਹੈ ਕਿ ਜਿਹੜੇ ਵੀ ਕਾਂਗਰਸ ਦੇ ਹਮਦਰਦ ਸਾਥੀ ਨੇ ਉਹ ਹੁੰਮ ਹੁਮਾ ਕੇ ਇਸ ਮੀਟਿੰਗ ਦੇ ਵਿੱਚ ਪਹੁੰਚਣ। ਤਾਂ ਇਸ ਨੂੰ ਇੱਕ ਵੱਡਾ ਬਗਾਵਤੀ ਸੁਰ ਦੇਖਿਆ ਜਾ ਰਿਹਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਛੱਤੀ ਅਹੁਦੇਦਾਰਾਂ ਨੇ ਅਸਤੀਫਾ ਦੇ ਦਿੱਤਾ ਸਿਰਫ ਇਸ ਤੇ ਇਸ ਗੱਲ ਦੇ ਉੱਤੇ ਕਿ ਮਨੀਸ਼ ਤਿਵਾੜੀ ਹੁਣਾਂ ਦੇ ਵੱਲੋਂ ਜੋ ਐਚ ਐਸ ਲੱਕੀ ਨੂੰ ਆਪਣੇ ਨਾਲ ਰੱਖਿਆ ਗਿਆ, ਸਾਨੂੰ ਉਹ ਵਿਅਕਤੀ ਕਬੂਲ ਨਹੀਂ ਹੈ। ਤਾਂ ਇਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਹੁਣਾਂ ਨੂੰ ਟਿਕਟ ਦਿੱਤੇ ਜਾਣ ਤੋਂ ਬਾਅਦ ਉੱਥੇ ਵੀ ਕਾਂਗਰਸ ਦੇ ਟਕਸਾਲੀ ਆਗੂਆਂ ਦੇ ਵੱਲੋਂ ਬਗਾਵਤ ਕੀਤੀ ਜਾ ਰਹੀ ਹੈ। ਤੇ ਜੇ ਗੱਲ ਸੰਗਰੂਰ ਦੀ ਕਰ ਲਈਏ ਤਾਂ ਦਲਬੀਰ ਗੋਲਡੀ ਜਿਹੜੇ ਉਸ ਟਾਈਮ ਨੰਗੇ ਪੈਰੀ ਜਾ ਕੇ ਚੋਣ ਪ੍ਰਚਾਰ ਕਰਦੇ ਰਹੇ ਨੇ, ਉਹਨਾਂ ਦੇ ਵੱਲੋਂ ਵੀ ਪਾਰਟੀ ਦੇ ਨਾਲ ਨਾਰਾਜ਼ਗੀ ਜ਼ਾਹਿਰ ਕੀਤੀ ਗਈ। ਤਾਂ ਇਹ ਹੁਣ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ, ਕਿਉਂਕਿ ਇੱਕ ਜੂਨ ਨੂੰ ਵੋਟਾਂ ਹੋਣਗੀਆਂ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਮੁਸ਼ਕਿਲਾਂ ਵੀ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਪਟਿਆਲਾ, ਇੱਕ ਪਾਸੇ ਚੰਡੀਗੜ੍ਹ ਤੇ ਇੱਕ ਪਾਸੇ ਸੰਗਰੂਰ, ਤਿੰਨ ਅਹਿਮ ਲੋਕ ਸਭਾ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਬਗਾਵਤ ਜਿਹੜੀ ਹੈ ਉਹ ਲਗਾਤਾਰ ਕਾਂਗਰਸ ਦੇ ਟਕਸਾਲੀ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ।